ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਰਾਹੇ ਦਾ ਸ਼ੇਰ ਸ਼ਾਹ ਸੂਰੀ ਦਾ ਕਿਲ੍ਹਾ। ਜਦੋਂ ਦਿੱਲੀ ਤੋਂ ਲਾਹੌਰ ਤੱਕ ਫੌਜਾਂ ਜਾਂਦੀਆਂ ਸਨ ਤਾਂ ਰਸਤੇ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਸਨ। ਫੌਜਾਂ ਦੇ ਠਹਿਰਾਅ ਲਈ, ਆਰਾਮ ਲਈ ਇਹ ਸਰਾਵਾਂ ਬਣਾਈਆਂ ਹੋਈਆਂ ਸਨ। ਸਰਾਵਾਂ ਦੇ ਵਿੱਚੋਂ ਇਹ ਦੋਰਾਹੇ ਦਾ ਕਿਲ੍ਹਾ, ਜੋ ਕਿ ਅੱਜ ਵੀ ਦੋਰਾਹੇ ਦੇ ਵਿੱਚ ਮੌਜੂਦ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਦੋਰਾਹੇ ਦੇ ਕਿਲ੍ਹੇ ਦੇ ਵਿੱਚ। ਦੋਰਾਹੇ ਦੇ ਕਿਲ੍ਹੇ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਆਪਣਾ ਪਤਾ, ਮੋਬਾਈਲ ਨੰਬਰ ਲਿਖਾਉਣਾ ਜ਼ਰੂਰੀ ਹੈ ਜੀ। ਆਪਦੇ ਕੋਲ ਕੈਮਰਾ ਨਹੀਂ ਹੋਣਾ ਚਾਹੀਦਾ।
ਉਹ ਵੀ ਆਇਆ ਤੇ ਵਿੱਚ ਵੜ ਕੇ ਆਨੇ।
ਅਣਦੇਖੀ ਦਾ ਸ਼ਿਕਾਰ ਹੋਇਆ ਸ਼ੇਰ ਸ਼ਾਹ ਸੂਰੀ ਦਾ ਦੋਰਾਹੇ ਦਾ ਕਿਲ੍ਹਾ ਅੱਜ ਵੀ ਦੋਰਾਹੇ ਦੇ ਵਿੱਚ ਮੌਜੂਦ ਹੈ। ਉਸ ਟਾਈਮ ਰਾਜਿਆਂ ਨੇ ਕਿਲ੍ਹੇ ਬਣਾਏ ਹੋਏ ਸੀ। ਸ਼ੇਰ ਸ਼ਾਹ ਸੂਰੀ ਦਾ ਦੋਰਾਹੇ ਦਾ ਕਿਲ੍ਹਾ, ਮੁਗਲਾਂ ਨੂੰ ਹਰਾਉਣ ਵਾਲਾ ਸ਼ੇਰ ਸ਼ਾਹ ਸੂਰੀ।
ਮੇਰੀ ਗੱਲ ਸੁਣ।
ਦੋਸਤੋ, ਇਹ ਉਹੀ ਕਿਲ੍ਹਾ ਸ਼ੇਰ ਸ਼ਾਹ ਸੂਰੀ ਦਾ, ਜਦੋਂ ਫੌਜਾਂ ਦਿੱਲੀ ਤੋਂ ਲਾਹੌਰ ਤੱਕ ਜਾਂਦੀਆਂ ਸਨ ਤਾਂ ਰਸਤੇ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਸਨ। ਉਹਨਾਂ ਦੇ ਵਿੱਚੋਂ ਇਹ ਦੋਰਾਹੇ ਦਾ ਕਿਲ੍ਹਾ, ਜੋ ਕਿ ਅੱਜ ਵੀ ਦੋਰਾਹੇ ਦੇ ਵਿੱਚ ਮੌਜੂਦ ਹੈ। ਉਸ ਟਾਈਮ ਦਾ ਇਹ ਖੂਹ, ਜੋ ਕਿ ਹੁਣ ਭਰ ਚੁੱਕਿਆ ਹੈ। ਕਿਲ੍ਹੇ ਦਾ ਕੁਝ ਹਿੱਸਾ ਖੰਡਰ ਹੋ ਚੁੱਕਿਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਿਲ੍ਹੇ ਦੇ ਉਤਲੀ ਸਾਈਡ। ਅੱਜ ਸਾਡੇ ਨਾਲ ਆਏ ਨੇ ਮੇਰੀ ਸਾਲੀ ਪੰਮੀ ਲੁਧਿਆਣੇ ਤੋਂ, ਉਹਦੀ ਗੁੜੀਆ। ਇਹ ਕਿਲ੍ਹਾ ਸਰਹੰਦ ਨਹਿਰ ਦੇ ਬਿਲਕੁਲ ਨੇੜੇ ਕਮਾਲ ਦੀ ਗੱਲ ਆ ਕਿ ਉਸ ਟਾਈਮ ਗੱਡੀਆਂ ਮੋਟਰਾਂ ਨਹੀਂ ਹੋਇਆ ਕਰਦੀਆਂ ਸਨ। ਉਸ ਟਾਈਮ ਘੋੜੇ, ਖੱਚਰਾਂ, ਕਿੱਦਾਂ ਇਹ ਸਮਾਨ, ਕਿੱਦਾਂ ਇੱਟਾਂ, ਕਿੱਦਾਂ ਚੂਨਾ ਲਿਆਂਦਾ, ਕਿੰਨੀਆਂ ਚੌੜੀਆਂ ਇਹ ਕੰਧਾਂ, ਉਸ ਟਾਈਮ ਕਿੱਦਾਂ ਇਹ ਕਾਰੀਗਰਾਂ ਨੇ ਬਣਾਇਆ ਹੋਵੇਗਾ। ਕਿੰਨੀ ਮਜ਼ਬੂਤੀ ਦੇ ਨਾਲ ਇਹ ਬਣਾਇਆ ਹੋਇਆ ਕਿਲ੍ਹਾ। ਮੇਰੀ ਸਾਲੀ ਦੀ ਕੁੜੀ ਨੂੰ ਇੰਨੀ ਅੱਜ ਠੰਡ ਲੱਗ ਰਹੀ ਸੀ, ਤਾਂ ਵੀ ਅੱਜ ਸਾਡੇ ਨਾਲ ਇਹ ਆਈ ਆ। ਉਸ ਟਾਈਮ ਦੇ ਇਹ ਕਾਰੀਗਰਾਂ ਨੇ ਬੜੀ ਹੀ ਬਰੀਕੀ ਦੇ ਨਾਲ ਕਿਲ੍ਹਾ ਤਿਆਰ ਕੀਤਾ ਹੋਵੇਗਾ। ਤੁਸੀਂ ਦੇਖ ਰਹੇ ਹੋ ਕਿੱਦਾਂ ਡਾਟਾਂ ਲਾਈ ਹੋਈਆਂ ਨੇ, ਘੁਮਾਰੂ ਇੱਟਾਂ ਤੇ ਚੂਨੇ ਦੇ ਨਾਲ ਚਣਾਈ ਕੀਤੀ ਹੋਈ। ਅੱਜ ਵੀ ਉਸੇ ਤਰ੍ਹਾਂ ਇਹ ਕਿਲ੍ਹਾ ਦੋਰਾਹੇ ਦੇ ਵਿੱਚ ਮੌਜੂਦ ਹੈ। ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh News and Vlog YouTube channel। ਜੇਕਰ ਕਿਸੇ ਨੇ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਲ੍ਹੇ ਦੇ ਚਾਰੇ ਖੂੰਜੇ ਪੌੜੀਆਂ ਥੱਲੇ ਉਤਰਨ ਲਈ। ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੋ ਇਹ ਦੋਰਾਹੇ ਦਾ ਕਿਲ੍ਹਾ। ਪੁਰਾਣੇ ਟਾਈਮ ਦੇ ਵਿੱਚ ਛੱਤਾਂ ਤੇ ਉਸ ਟਾਈਮ ਮੋਗੇ ਹੋਇਆ ਕਰਦੇ ਸਨ। ਇਹਦੇ ਵਿੱਚ ਸੂਰਜ ਦੀ ਰੋਸ਼ਨੀ ਅੰਦਰ ਜਾਂਦੀ ਸੀ। ਪਹਿਲਾਂ ਇਹਦੇ ਉੱਤੇ ਕਵਰ ਕੀਤਾ ਸੀ ਤੇ ਹੁਣ ਇਹਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ। ਉਸ ਟਾਈਮ ਦੇ ਇਹ ਮੋਗੇ। ਪੌੜੀਆਂ ਦੀ ਤੁਸੀਂ ਦੇਖਦੇ ਹੋ ਕਿੱਦਾਂ ਮੀਨਾਕਰੀ ਕੀਤੀ ਹੋਈ ਆ। ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ।
ਮੀਨਾਕਰੀ ਬਣੀ ਹੋਈ ਹੈ ਬਹੁਤ।